ਸੋ ਆਹ ਵਾਲੀ ਜੈਕਟ ਜਿਹੜੀ ਆ, ਪਹਿਲਾਂ ਅਸੀਂ 1000 ਰੁਪਏ ਦੀ ਵੇਚੀ ਆ, ਹੁਣ ਇਹ ਨਾ 1000 ਆ ਨਾ 800 ਆ, ਸਿਰਫ 500 ਰੁਪਏ ਦੀ। 500 ਰੁਪਏ ਤੋਂ ਸਟਾਰਟ ਆ ਜੀ। ਸੋ ਜੈਕਟ ਦੇ ਕਲਰ ਚੈੱਕ ਕਰ ਸਕਦੇ ਆ। ਸਾਡੇ ਕੋਲੇ ਜੈਕਟ ਜਿਹੜੀ L, XL, XXL, gents jacket 500 ਰੁਪਏ ਤੋਂ ਸਟਾਰਟ ਆ ਜੀ। ਪਜਾਮਾ ਜਿਹੜਾ ਆ ਬਹੁਤ ਹੀ ਵਧੀਆ ਵਾ, ਅੰਦਰ ਦੇਖ ਸਕਦੇ ਆ ਐਂਟੀ ਫਿਲਿੰਗ ਦਾ ਕੰਮ ਹੋਇਆ ਵਾ। ਸੋ ਇਹ ਪਜਾਮਾ ਬਾਜ਼ਾਰ ਦੇ ਵਿੱਚ 400, 500 ਰੁਪਏ ਦੀ ਸੇਲ 'ਚ ਵਿਕ ਰਿਹਾ ਆ। ਸੋ ਅਸੀਂ ਆਹ ਪਜਾਮਾ ਤੁਹਾਨੂੰ ਦੇਣ ਜਾ ਰਹੇ ਹਾਂ 1000 ਰੁਪਏ ਦੇ ਤਿੰਨ ਪੀਸ। ਸੋ ਇਸ ਤੋਂ ਬਾਅਦ ਵਾਰੀ ਹੈ ਜੀ ਲੇਡੀਜ਼ ਕੋਟੀਆਂ ਦੀ। ਜਿਹੜੀ ਕੋਟੀ ਅਸੀਂ ਪਹਿਲਾਂ 500, 600, 700 ਰੁਪਏ ਦੀ ਵੇਚੀ ਆ, ਹੁਣ ਅਸੀਂ ਦੇਣ ਜਾ ਰਹੇ ਹਾਂ ਜੀ 1000 ਦੀਆਂ ਤਿੰਨ। ਸੋ ਚੈੱਕ ਕਰ ਸਕਦੇ ਆ, ਵੈਰਾਈਟੀ ਸਾਡੇ ਕੋਲ ਬਹੁਤ ਆ। ਹੁਣ ਅਸੀਂ ਕਰਤੀਆਂ ਹੋਈਆਂ 1000 ਦੀਆਂ ਤਿੰਨ ਕੋਟੀਆਂ। ਸੋ ਜਿਹੜੇ ਲੇਡੀਜ਼ ਦੇ ਨਾਈਟ ਸੂਟ ਆ, ਪਹਿਲਾਂ ਜਿਹੜੇ 500, 600, 700 ਦੀ ਰੇਂਜ 'ਚ ਵੇਚੇ ਆ, ਹੁਣ ਅਸੀਂ ਦੇਣ ਜਾ ਰਹੇ ਹਾਂ 1000 ਦੇ ਤਿੰਨ। ਸੋ ਇਹਦੇ ਵਿੱਚ ਸਾਈਜ਼ ਮਿਲੂਗਾ ਜੀ L, XL, XXL, 444 5। ਸੋ ਕਲਰ ਚਾਰਟ ਚੈੱਕ ਕਰ ਸਕਦੇ ਆ, ਬਹੁਤ ਸਾਰੇ ਕਲਰ ਚਾਰਟ ਆ ਜੀ। ਦਿਖਾਊਂਗਾ ਜੀ ਜੈਂਟਸ ਜਿਹੜੇ ਟਰੈਕ ਸੂਟ। ਸੋ ਟਰੈਕ ਸੂਟ ਤੁਸੀਂ ਚੈੱਕ ਕਰੋ, ਬਹੁਤ ਹੀ ਵਧੀਆ ਵੈਰਾਈਟੀ ਆਈ ਆ। ਸੋ ਅੰਦਰ ਚੈੱਕ ਕਰ ਸਕਦੇ ਆ ਜੀ ਤੁਸੀਂ, ਸਾਰੀ ਐਂਟੀ ਫਿਲਿੰਗ ਸ਼ੇਰਪਾ ਲੱਗੀ ਹੋਈ ਆ। ਸੋ ਪਜਾਮੇ ਦੇ ਵਿੱਚ ਵੀ ਚੈੱਕ ਕਰੋ ਜੀ। ਲਓ ਜੀ, ਸੋ ਇਹ ਤੁਹਾਨੂੰ ਆਪਾਂ ਦਵਾਂਗੇ ਜੀ 1500 ਦੇ ਦੋ। ਜਿਹੜੇ ਅਸੀਂ ਪਹਿਲਾਂ 1000, 1500 ਦਾ ਇੱਕ ਵੇਚਿਆ ਹੋਇਆ, ਹੁਣ ਅਸੀਂ ਕਰਤੇ ਹੋਏ ਆ 1500 ਦੇ ਦੋ। ਜਿਹੜੀ ਕਿ ਸ਼ੋਰੂਮਾਂ ਦੇ ਵਿੱਚ ਤੁਹਾਨੂੰ ਜਿਹੜੀਆਂ ਬ੍ਰਾਂਡਡ ਕੁਆਲਿਟੀਆਂ ਕਹਿ ਕੇ 2000, 2500 ਦੀ ਦਿੰਦੇ ਆ ਜੀ, ਸਾਡੇ ਕੋਲ ਮਿਲੂਗੀ ਸਿਰਫ 1000 ਦੀ ਰੇਂਜ। ਸੋ ਫਲੈਟ ਰੇਟ ਕਰਤੇ ਆ ਜੀ 1000। ਲਓ ਜੀ। ਜੀ ਲੇਡੀਜ਼ ਕੋਟ ਸੈੱਟ, ਜਿਹੜੇ ਕਿ ਬਹੁਤ ਹੀ ਚੱਲਦੇ ਪਏ ਆ, ਵੈਲਵਟ ਦੇ ਕੋਟ ਸੈੱਟ ਆ, ਜਿਹੜਾ ਕਿ ਮਾਰਕੀਟ ਦੇ ਵਿੱਚ 1000, 1200 ਦੀ ਰੇਂਜ 'ਚ ਵਿਕਦਾ ਆ। ਸੋ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ 1500 ਦੇ ਦੋ। ਸੋ ਚੈੱਕ ਕਰੋ ਜੀ, ਵੈਲਵਟ ਦੇ ਸੂਟ ਜਿਹੜੇ ਆ ਮਾਰਕੀਟ ਦੇ ਵਿੱਚ 1000, 1500 ਰੁਪਇਆ ਵਿਕਦਾ ਪਿਆ ਆ। ਸੋ ਅਸੀਂ ਦੇਣ ਜਾ ਰਹੇ ਹਾਂ 1500 ਦੇ ਦੋ ਸੂਟ। ਲਓ ਜੀ, ਸਟੋਲ ਵਾਲੇ। ਉਸ ਤੋਂ ਬਾਅਦ ਫਰੋਕ ਸੂਟ, ਜਿਹੜੇ ਲੇਡੀਜ਼ ਫਰੋਕ ਸੂਟ ਆ, ਇਹ ਅਸੀਂ ਦੇਣ ਜਾ ਰਹੇ ਹਾਂ 1500 ਦੇ ਦੋ। ਸੋ ਪਹਿਲਾਂ ਜਿਹੜਾ 1000, 1200, 1500 ਵੇਚਿਆ ਹੋਇਆ, ਹੁਣ ਕਰਤੇ ਹੋਏ ਆ 1500 ਦੇ ਦੋ ਸੂਟ। ਸੋ ਚੈੱਕ ਕਰੋ ਜੀ, ਸਾਈਜ਼ ਮਿਲੂਗਾ L, XL, XXL, 444 5। ਜਿਹੜੀ ਆ ਬੱਚਿਆਂ ਦੀ ਜੈਕਟਾਂ ਜਿਹੜੀਆਂ ਆ, 450, 500 ਵਾਲੀ ਜੈਕਟ ਆ, ਅਸੀਂ ਦੇਣ ਜਾ ਰਹੇ ਹਾਂ 1000 ਦੀਆਂ ਤਿੰਨ। ਸੋ ਚੈੱਕ ਕਰੋ ਜੀ। ਲਓ ਜੀ, ਵੱਡਾ ਧਮਾਕਾ ਦੇਣ ਜਾ ਰਹੇ ਹਾਂ। ਜਿਹੜਾ ਪਜਾਮਾ ਅਸੀਂ ਪਹਿਲਾਂ 250, 300 ਰੁਪਏ ਦੇ ਵਿੱਚ ਵੇਚਿਆ ਵਾ, ਉਹ ਅਸੀਂ ਹੁਣ ਦੇਣ ਜਾ ਰਹੇ ਹਾਂ ਜੀ 500 ਰੁਪਏ ਦੇ ਤਿੰਨ। ਸੋ ਚੈੱਕ ਕਰੋ, ਬਹੁਤ ਹੀ ਗਰਮ ਪਜਾਮੇ ਆ। ਸੋ 500 ਰੁਪਏ ਦੇ ਤਿੰਨ। ਸੋ ਇੱਕ ਪੀਸ 250, 300 ਦਾ ਵੇਚਿਆ ਹੋਇਆ ਵਾ, ਹੁਣ ਦੇਣ ਜਾ ਰਹੇ ਹਾਂ 500 ਰੁਪਏ ਦੇ ਤਿੰਨ। ਸੋ ਜੈਂਟਸ ਪਜਾਮੇ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਪਹੁੰਚ ਚੁੱਕੀ ਆ। ਸੋ ਤੁਹਾਨੂੰ ਅੱਗੇ ਵੈਰਾਈਟੀ ਦਿਖਾਵਾਂਗੇ। ਇਸ ਤੋਂ ਬਾਅਦ ਪਜਾਮਾ ਆਊਗਾ ਸਾਡੇ ਕੋਲ ਫਰ ਵਾਲਾ, ਜਿਹਦੇ ਕਿ ਅੰਦਰ ਫਰ ਲੱਗੀ ਹੋਈ ਹੈ। ਪਜਾਮਾ ਜਿਹੜਾ ਆ ਬਹੁਤ ਹੀ ਵਧੀਆ ਵਾ, ਅੰਦਰ ਦੇਖ ਸਕਦੇ ਆ ਐਂਟੀ ਫਿਲਿੰਗ ਦਾ ਕੰਮ ਹੋਇਆ ਵਾ। ਸੋ ਇਹ ਪਜਾਮਾ ਬਾਜ਼ਾਰ ਦੇ ਵਿੱਚ 400, 500 ਰੁਪਏ ਦੀ ਸੇਲ 'ਚ ਵਿਕ ਰਿਹਾ ਆ। ਸੋ ਅਸੀਂ ਆਹ ਪਜਾਮਾ ਤੁਹਾਨੂੰ ਦੇਣ ਜਾ ਰਹੇ ਹਾਂ 1000 ਰੁਪਏ ਦੇ ਤਿੰਨ ਪੀਸ। ਸੋ ਇਹਦੇ ਵਿੱਚ ਸਾਈਜ਼ ਮਿਲੂਗਾ ਤੁਹਾਨੂੰ L, XL, XXL, 444 5। ਸੋ ਕਲਰ ਚਾਰਟ ਦੇਖ ਸਕਦੇ ਆ, ਬਹੁਤ ਹੀ ਵਧੀਆ ਪਜਾਮਾ ਆ। ਸੋ ਚੈੱਕ ਕਰੋ ਮੇਰੇ ਵੀਰ।
ਸੋ ਦੇਖੋ ਜੀ, ਸੋ ਬਹੁਤ ਸਾਰੀ ਵੈਰਾਈਟੀ, ਬਹੁਤ ਸਾਰੇ ਕਲਰ। ਸੋ ਬਰਬਰੀ ਦੇ ਪਜਾਮੇ ਆ। ਸੋ ਇਹਦੇ ਵਿੱਚ ਸਾਈਜ਼ ਤੁਹਾਨੂੰ ਮਿਲੂਗਾ 4445, L XL, double XL ਤੋਂ ਲੈ ਕੇ 4445। ਸੋ ਚੈੱਕ ਕਰੋ ਜੀ, ਅੰਦਰ ਐਂਟੀ ਫਿਲਿੰਗ ਦਾ ਕੰਮ ਹੈ ਜੀ। ਸੋ ਇਸ ਤੋਂ ਬਾਅਦ ਤੁਹਾਨੂੰ ਦਿਖਾਊਂਗਾ ਜੀ ਜੈਂਟਸ ਜਿਹੜੇ ਟਰੈਕ ਸੂਟ। ਸੋ ਟਰੈਕ ਸੂਟ ਤੁਸੀਂ ਚੈੱਕ ਕਰੋ, ਬਹੁਤ ਹੀ ਵਧੀਆ ਵੈਰਾਈਟੀ ਆਈ ਹੈ। ਸੋ ਅੰਦਰ ਚੈੱਕ ਕਰ ਸਕਦੇ ਆ ਜੀ ਤੁਸੀਂ, ਸਾਰੀ ਐਂਟੀ ਫਿਲਿੰਗ ਸ਼ੇਰਪਾ ਲੱਗੀ ਹੋਈ ਆ। ਸੋ ਪਜਾਮੇ ਦੇ ਵਿੱਚ ਵੀ ਚੈੱਕ ਕਰੋ ਜੀ। ਲਓ ਜੀ, ਸੋ ਇਹ ਤੁਹਾਨੂੰ ਆਪਾਂ ਦਵਾਂਗੇ ਜੀ 1500 ਦੇ ਦੋ। ਜਿਹੜੇ ਅਸੀਂ ਪਹਿਲਾਂ 1000 1500 ਦਾ ਇੱਕ ਵੇਚਿਆ ਹੋਇਆ, ਹੁਣ ਅਸੀਂ ਕਰਤੇ ਹੋਏ ਆ 1500 ਦੇ ਦੋ। ਸੋ ਜਿਹੜਾ ਇਹਦਾ 4445 ਆ, 4445 ਦਾ ਸਾਈਜ਼ ਜਿਹੜਾ ਆ ਉਹ ਅਲੱਗ ਹੁੰਦਾ ਵਾ, ਉਹ ਅਸੀਂ ਦਵਾਂਗੇ ਜੀ ਤੁਹਾਨੂੰ 1000 ਦਾ ਇੱਕ। ਸੋ ਆਪਣੇ ਰੇਟ ਚੈੱਕ ਕਰ ਲਓ ਵੀ 1500 ਦੇ ਦੋ ਦਵਾਂਗੇ ਜੀ, L XL, double XL, ਔਰ 4445 ਦਵਾਂਗੇ ਜੀ 1000 ਰੁਪਏ ਦਾ। ਸੋ ਇਸ ਤੋਂ ਬਾਅਦ ਵੈਰਾਈਟੀ ਚੈੱਕ ਕਰੋ ਜੀ। ਸੋ ਚੈੱਕ ਕਰ ਸਕਦੇ ਆ ਕਿ ਸਾਡੇ ਕੋਲ ਜਿਹੜੀ ਆ ਵੈਰਾਈਟੀ ਬਹੁਤ ਪਹੁੰਚ ਚੁੱਕੀ ਆ। ਸੋ ਟਰੈਕ ਸੂਟ ਜਿਹੜਾ ਸਾਡੇ ਕੋਲ 500 ਰੁਪਏ ਤੋਂ ਸਟਾਰਟ ਆ, ਐਂਡ ਜਿਹੜਾ ਆ 1000 ਰੁਪਏ ਤੱਕ ਆ ਜੀ। ਸੋ ਚੈੱਕ ਕਰੋ।
ਕਲਰ ਦੀ ਗੱਲ ਕਰੀਏ ਤਾਂ ਭਾਜੀ ਕਲਰ ਹੋਰ?
ਕਲਰ ਚਾਰਟ, ਬਹੁਤ ਸਾਰੇ ਕਲਰ ਚਾਰਟ ਆ ਜੀ, 6-6 ਕਲਰ ਚਾਰਟ ਅਵੇਲੇਬਲ ਹੈਗੇ ਆ ਜੀ। ਸੋ ਚੈੱਕ ਕਰੋ ਜੀ। ਸੋ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੈਂਟਸ ਟਰੈਕ ਸੂਟ। ਇਸ ਤੋਂ ਬਾਅਦ ਇਹ ਵਾਲੇ ਟਰੈਕ ਸੂਟ ਜਿਹੜੇ ਆ ਇੰਪੋਰਟਡ ਹੋਣਗੇ। ਇਹ ਟਰੈਕ ਸੂਟ ਅਸੀਂ ਤੁਹਾਨੂੰ ਦਵਾਂਗੇ ਜੀ 1500 ਚ, ਜਿਹੜਾ ਬਾਜ਼ਾਰ ਮਾਰਕੀਟ ਦੇ ਵਿੱਚ 2000 2500 ਦਾ ਆ। ਤੁਸੀਂ ਚੈੱਕ ਕਰ ਸਕਦੇ ਆ, ਸਾਰੇ ਬ੍ਰਾਂਡਡ ਹੋਣਗੇ ਔਰ ਪਰਾਡਾ ਦੇ ਹੋਣਗੇ। ਲਓ ਜੀ, ਚੈੱਕ ਕਰੋ ਵੈਰਾਈਟੀ ਜੀ। ਸੋ ਸਾਈਜ਼ ਸਾਰੇ ਅਵੇਲੇਬਲ ਆ, ਕਲਰ ਚਾਰਟ ਸਾਰੇ ਅਵੇਲੇਬਲ ਆ। ਸੋ ਰੇਟ ਚੈੱਕ ਕਰੋ ਜੀ, ਸਿਰਫ 1500 ਦੇ ਵਿੱਚ ਔਰ ਸਾਰੇ ਇੰਪੋਰਟਡ ਹੋਣਗੇ। ਸੋ ਚੈੱਕ ਕਰੋ ਲੋਗੋ ਜੀ ਪਰਾਡਾ ਦੇ।
ਇਹ 1500 ਦਾ ਇੱਕ ਹੈ ਜੀ।
1500 ਦਾ ਇੱਕ ਜੀ, ਬਾਜ਼ਾਰ ਮਾਰਕੀਟ ਦੇ ਵਿੱਚ ਤੁਹਾਨੂੰ 2000 2500 ਦੀ ਰੇਂਜ 'ਚ ਮਿਲੂਗਾ। ਸੋ ਸਾਡਾ ਜਿਹੜਾ ਆਫਰ ਆ ਲੋਹੜੀ ਤੱਕ ਚੱਲ ਰਿਹਾ ਜੀ। ਸੋ ਇਹਦੇ ਵਿੱਚ ਅਸੀਂ ਦਵਾਂਗੇ ਜੀ 1500 ਦਾ। ਸੋ ਉਸ ਤੋਂ ਬਾਅਦ ਆ ਜੀ ਨਾਈਟ ਸੂਟ ਦੀ ਵਾਰੀ। ਸੋ ਜਿਹੜੇ ਲੇਡੀਜ਼ ਦੇ ਨਾਈਟ ਸੂਟ ਆ, ਪਹਿਲਾਂ ਜਿਹੜੇ 500, 600, 700 ਦੀ ਰੇਂਜ 'ਚ ਵੇਚੇ ਆ, ਹੁਣ ਅਸੀਂ ਦੇਣ ਜਾ ਰਹੇ ਆ 1000 ਦੇ ਤਿੰਨ। ਸੋ ਇਹਦੇ ਵਿੱਚ ਸਾਈਜ਼ ਮਿਲੂਗਾ ਜੀ L XL, double XL, 4445। So colour chart check ਕਰ ਸਕਦੇ ਆ, ਬਹੁਤ ਸਾਰੇ ਕਲਰ ਚਾਰਟ ਆ ਜੀ। ਸੋ ਇੱਕ ਸੁਨੀਲ ਦਾ ਸੂਟ ਆ ਜੀ, ਚੈੱਕ ਕਰਿਓ ਜੀ, ਟਰੈਕ ਸੂਟ ਆ। ਇਹ ਅਸੀਂ ਦੇਣ ਜਾ ਰਹੇ ਹਾਂ ਸਿਰਫ 500 ਰੁਪਏ ਦੀ ਰੇਂਜ। ਲਓ ਜੀ, ਸੋ ਕਲਰ ਚਾਰਟ ਚੈੱਕ ਕਰੋ ਜੀ। ਲਓ ਜੀ, ਲਓ ਜੀ। ਸੋ ਜਿਹੜੇ 500 ਦੇ ਤਿੰਨ ਆ, ਉਹਦੇ ਵੀ ਕਲਰ ਚਾਰਟ ਚੈੱਕ ਕਰੋ ਜੀ। ਆ ਲਓ। ਸੋ ਇਸ ਤੋਂ ਬਾਅਦ ਵਾਰੀ ਆ ਜੀ ਲੇਡੀਜ਼ ਕੋਟੀਆਂ ਦੀ। ਜਿਹੜੀ ਕੋਟੀ ਅਸੀਂ ਪਹਿਲਾਂ 500, 600, 700 ਰੁਪਏ ਦੀ ਵੇਚੀ ਆ, ਹੁਣ ਅਸੀਂ ਦੇਣ ਜਾ ਰਹੇ ਹਾਂ ਜੀ 1000 ਦੀਆਂ ਤਿੰਨ। ਸੋ ਚੈੱਕ ਕਰ ਸਕਦੇ ਆ, ਵੈਰਾਈਟੀ ਸਾਡੇ ਕੋਲ ਬਹੁਤ ਆ। ਹੁਣ ਅਸੀਂ ਕਰਤੀਆਂ ਹੋਈਆਂ 1000 ਦੀਆਂ ਤਿੰਨ ਕੋਟੀਆਂ। ਸੋ ਜਿਹੜੀ ਕੋਟੀ 400, 500 ਦੀ ਵੇਚੀ ਹੋਈ ਆ, ਇਹ ਸਿਰਫ ਲੋਹੜੀ ਆਫਰ ਆ ਜਿਹੜਾ ਚੱਲ ਰਿਹਾ ਵਾ। ਸੋ ਲੋਹੜੀ ਕਰਕੇ ਜਿਹੜਾ ਆ, ਆ ਲਓ ਜੀ।
ਸੋ ਮੇਰਾ ਵੀਰ, 1000 ਦੀਆਂ ਤਿੰਨ। ਚੈੱਕ ਕਰੋ ਜੀ ਕਲਰ ਚਾਰਟ। ਸੋ ਸਾਈਜ਼ ਸਾਡੇ ਕੋਲ L, XL, XXL ਤੋਂ ਲੈ ਕੇ 444 5 ਤੱਕ ਜਿਹੜੀ ਹੈ ਕੋਟੀ ਹੈ ਜਿਹੜੀ ਅਵੇਲੇਬਲ ਆ। ਸੋ ਸਾਡੇ ਕੋਲ ਕੋਟੀ ਦਾ ਸਟਾਕ ਜਿਹੜਾ ਲਿਮਟਿਡ ਹੀ ਹੈਗਾ ਆ। ਸੋ ਲੋਹੜੀ ਤੱਕ ਜਿਹੜਾ ਆ ਜਾਊਗਾ, ਇਹ ਆਫਰ ਲੈ ਜਾਊਗਾ। ਸੋ ਇਸ ਤੋਂ ਬਾਅਦ ਕੋਟੀ ਦੀ ਥੋੜੀ ਪ੍ਰੀਮੀਅਮ ਕੁਆਲਿਟੀ ਦਿਖਾਉਣ ਲੱਗੇ ਆ, ਜਿਹੜੀ ਕਿ ਸਾਡੇ ਕੋਲ 500 ਰੁਪਏ ਤੋਂ ਸਟਾਰਟ ਆ। ਸੋ ਆਹ ਚੈੱਕ ਕਰੋ ਜੀ, ਬਹੁਤ ਹੀ ਵਧੀਆ ਕੋਟੀ ਆ, ਸ਼ਾਰਟ ਦੇ ਵਿੱਚ ਆ ਔਰ ਇਹ ਕੋਟੀ ਜਿਹੜੀ ਆ ਅਸੀਂ 500 ਰੁਪਏ ਤੋਂ ਸਟਾਰਟ ਦੇ ਰਹੇ ਆ। ਸੋ ਇਸ ਤੋਂ ਬਾਅਦ ਇਸ ਤੋਂ ਵੀ ਪ੍ਰੀਮੀਅਮ ਕੁਆਲਿਟੀ ਆ ਜੀ, ਜਿਹੜੀਆਂ ਪਹਿਲਾਂ 1000 1200 ਵੇਚੀਆਂ, ਹੁਣ ਅਸੀਂ ਕਰਤੀਆਂ 1500 ਦੀਆਂ ਦੋ। ਸੋ ਚੈੱਕ ਕਰੋ ਵੈਰਾਈਟੀ, ਬਹੁਤ ਹੀ ਵਧੀਆ ਕੁਆਲਿਟੀ ਆ ਔਰ ਸਾਈਜ਼ ਮਿਲਣਗੇ ਇਹਦੇ ਚ ਹਰ ਤਰ੍ਹਾਂ ਦੇ। ਸੋ ਇਹ ਆਪਾਂ ਕਰਤੀ ਹੋਈ ਆ ਜੀ 1500 ਦੇ ਦੋ। ਲਓ ਜੀ, ਆ ਚੈੱਕ ਕਰੋ ਜੀ। ਸੋ ਕਲਰ ਚਾਰਟ ਤੁਸੀਂ ਦੇਖ ਸਕਦੇ ਆ, ਸਾਡੇ ਕੋਲ ਕਲਰ ਚਾਰਟ ਬਹੁਤ ਆ ਜੀ। ਸੋ ਇਹ ਜਿਹੜਾ ਆਫਰ ਆ ਸਿਰਫ ਜਿਹੜਾ ਆ ਲੋਹੜੀ ਤੱਕ ਰਹੂਗਾ ਜੀ। ਲਓ ਜੀ, ਸਾਰੀਆਂ ਪ੍ਰੀਮੀਅਮ ਕੁਆਲਿਟੀ ਦੀਆਂ ਜਿਹੜੀਆਂ ਕੋਟੀਆਂ ਆ, ਜਿਹੜੀਆਂ ਅਸੀਂ ਹੁਣ ਸਸਤੀਆਂ ਕਰ ਦਿੱਤੀਆਂ ਆ, ਜਿਹੜੀ ਕਿ ਸ਼ੋਰੂਮਾਂ ਦੇ ਵਿੱਚ ਤੁਹਾਨੂੰ ਜਿਹੜੀਆਂ ਬ੍ਰਾਂਡਡ ਕੁਆਲਿਟੀਆਂ ਕਹਿ ਕੇ 2000 2500 ਦੀ ਦਿੰਦੇ ਆ ਜੀ, ਸਾਡੇ ਕੋਲ ਮਿਲੂਗੀ ਸਿਰਫ 1000 ਦੀ ਰੇਂਜ। ਸੋ ਫਲੈਟ ਰੇਟ ਕਰਤੇ ਆ ਜੀ 1000। ਲਓ ਜੀ, ਸੋ ਚੈੱਕ ਕਰੋ ਕੁਆਲਿਟੀ ਫੈਸ਼ਨ ਫਲੋ ਦੀ, ਗੋਡਵਿਨ ਦੀ, ਹਰ ਤਰ੍ਹਾਂ ਦੀ ਜਿਹੜੀ ਬ੍ਰਾਂਡਡ ਕੁਆਲਿਟੀ ਦੀ ਹੈ। ਲਓ ਜੀ, ਲਓ ਜੀ, ਇਸ ਤੋਂ ਬਾਅਦ ਵਾਰੀ ਹੈ ਜੀ ਲੇਡੀਜ਼ ਕੋਟ ਸੈੱਟ, ਜਿਹੜੇ ਕਿ ਬਹੁਤ ਹੀ ਚੱਲਦੇ ਪਏ ਆ। ਵੈਲਵਟ ਦੇ ਕੋਟ ਸੈੱਟ ਆ, ਜਿਹੜਾ ਕਿ ਮਾਰਕੀਟ ਦੇ ਵਿੱਚ 1000 1200 ਦੀ ਰੇਂਜ 'ਚ ਵਿਕਦਾ ਆ। ਸੋ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ 1500 ਦੇ ਦੋ। ਸੋ ਚੈੱਕ ਕਰੋ ਜੀ, 1500 ਦੇ ਦੋ ਸੈੱਟ, ਜਿਹੜਾ ਕਿ ਮਾਰਕੀਟ ਦੇ ਵਿੱਚ 1500 1200 ਵਿਕ ਰਿਹਾ ਆ, ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ 1500 ਦੇ ਦੋ ਸੈੱਟ। ਸੋ ਇਹਦੇ ਕਲਰ ਚਾਰਟ ਚੈੱਕ ਕਰੋ ਜੀ। ਲਓ ਜੀ, ਆ ਚੈੱਕ ਕਰੋ ਜੀ, 1500 ਦੇ ਦੋ ਸੈੱਟ। ਸੋ ਉਸ ਤੋਂ ਬਾਅਦ ਵਾਰੀ ਆ ਜੀ ਵੈਲਵਟ ਦੀ। ਵੈਲਵਟ ਦੇ ਸੂਟ ਜਿਹੜੇ ਆ ਮਾਰਕੀਟ ਦੇ ਵਿੱਚ 1000 1500 ਰੁਪਿਆ ਵਿਕਦਾ ਪਿਆ ਆ। ਸੋ ਅਸੀਂ ਦੇਣ ਜਾ ਰਹੇ ਹਾਂ 1500 ਦੇ ਦੋ ਸੂਟ। ਲਓ ਜੀ, ਸਟੋਲ ਵਾਲੇ। ਸੋ ਇਹ ਜਿਹੜਾ ਆਫਰ ਆ ਜਿਹੜਾ ਸਿਰਫ ਲੋਹੜੀ ਤੱਕ ਰਹੇਗਾ ਜੀ। ਲਓ ਜੀ, ਸਟੋਲ ਚੈੱਕ ਕਰੋ ਜੀ। ਲਓ ਜੀ, 1500 ਦੇ ਦੋ ਸੂਟ। ਲਓ ਜੀ, ਸੋ ਇਸ ਤੋਂ ਬਾਅਦ ਜਿਹੜੀ ਆ ਸ਼ਨੀਲ ਦੇ ਸੂਟ, ਸ਼ਨੀਲ ਦੇ ਸੂਟ ਆ ਜੀ ਨੈਰਾ ਕੱਟ ਦੇ। ਸੋ ਚੈੱਕ ਕਰੋ ਜੀ। ਲਓ ਜੀ, ਕੁਆਲਿਟੀ ਚੈੱਕ ਕਰੋ ਜੀ। ਸੋ ਇਹ ਵੀ ਸੂਟ ਜਿਹੜਾ ਆ ਸਟੋਲ ਵਾਲਾ ਆ। ਸੋ ਸਭ ਤੋਂ ਘੱਟ ਜਿਹੜੇ ਆ ਮਾਰਕੀਟ ਦੇ ਵਿੱਚ ਰੇਟ ਜਿਹੜੇ ਆ ਅਸੀਂ ਦੇਣ ਜਾ ਰਹੇ ਆ। ਸੋ 1500 ਦੇ ਦੋ ਸੂਟ ਕਰਤੇ ਹੋਏ ਆ ਜੀ, ਜਿਹੜਾ 1000 1200 ਦਾ ਮਾਰਕੀਟ ਦੇ ਵਿੱਚ ਵਿਕ ਰਿਹਾ ਵਾ। ਲਓ ਜੀ, ਉਸ ਤੋਂ ਬਾਅਦ ਫਰੋਕ ਸੂਟ, ਜਿਹੜੇ ਲੇਡੀਜ਼ ਫਰੋਕ ਸੂਟ ਆ, ਇਹ ਅਸੀਂ ਦੇਣ ਜਾ ਰਹੇ ਆ 1500 ਦੇ ਦੋ। ਸੋ ਪਹਿਲਾਂ ਜਿਹੜਾ 1000 1200 1500 ਵੇਚਿਆ ਹੋਇਆ, ਹੁਣ ਕਰਤੇ ਹੋਏ ਆ 1500 ਦੇ ਦੋ ਸੂਟ। ਸੋ ਚੈੱਕ ਕਰੋ ਜੀ, ਸਾਈਜ਼ ਮਿਲੂਗਾ L, XL, XXL, 444 5, free size ਆ ਜੀ। ਲਓ ਜੀ, ਕਲਰ ਚਾਰਟ ਚੈੱਕ ਕਰੋ।
ਲਓ ਜੀ, ਸੋ ਵੈਰਾਈਟੀ ਜਿਹੜੀ ਆ ਲੋਹੜੀ ਤੱਕ ਜਿਹੜੀ ਆ ਡਿਸਕਾਊਂਟ ਤੇ ਕਰ ਦਿੱਤੀ ਗਈ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਫਾਇਦਾ ਲੈਣਾ ਆ, ਜਲਦੀ ਤੋਂ ਜਲਦੀ ਜਿਹੜੇ ਲੋਹੜੀ ਤੱਕ ਪਹੁੰਚ ਸਕਦੇ ਆ ਜੀ। ਸੋ ਚੈੱਕ ਕਰੋ ਜੀ। ਲਓ ਜੀ, ਉਸ ਤੋਂ ਬਾਅਦ ਵੈਲਵਟ ਦੇ ਵਿੱਚ ਨੈਰਾ ਕੱਟ ਆ, ਜਿਹੜਾ ਕਿ 1500, 2000, 2500 ਦੀ ਰੇਂਜ 'ਚ ਬਾਜ਼ਾਰ 'ਚ ਵਿਕਦਾ ਆ। ਸੋ ਅਸੀਂ ਦੇਣ ਜਾ ਰਹੇ ਆ ਸਿਰਫ 1000 ਦੀ ਰੇਂਜ 'ਚ। ਸੋ ਚੈੱਕ ਕਰੋ ਜੀ, ਨੈਰਾ ਕੱਟ। ਸੋ ਦੁਪੱਟਾ ਨਾਲ ਹੋਊਗਾ, ਪਲਾਜ਼ੋ ਨਾਲ ਹੋਊਗਾ ਜੀ, 1000 ਦੀ ਰੇਂਜ। ਸੋ ਅੱਗੇ ਚੈੱਕ ਕਰੋ ਜੀ। ਇਸ ਤੋਂ ਬਾਅਦ ਇਸ ਤੋਂ ਹੈਵੀ ਜਿਹੜਾ ਵੈਲਵਟ ਸੂਟ ਆ, ਜਿਹੜਾ ਕਿ ਮਾਰਕੀਟ ਦੇ ਵਿੱਚ 2500, 3000 ਦੀ ਰੇਂਜ 'ਚ ਵਿਕਦਾ ਹੈ, ਅਸੀਂ ਦੇਣ ਜਾ ਰਹੇ ਹਾਂ ਸਿਰਫ 1500 ਦੀ ਰੇਂਜ 'ਚ। ਲਓ ਜੀ, ਇਹਦੇ ਨਾਲ ਵੀ ਲੈਗੀ ਆ ਤੇ ਨਾਲ ਦੁਪੱਟਾ ਵਾ ਜੀ। ਸੋ ਇਸ ਤੋਂ ਬਾਅਦ ਇੱਕ ਹੋਰ ਹੈਵੀ ਸੂਟ ਜਿਹੜੇ ਆ, ਆ ਲਓ ਜੀ, ਵੈਲਵਟ ਦੇ ਵਿੱਚ। ਸੋ ਵੈਲਵਟ ਦੀ ਵੈਰਾਈਟੀ ਸਾਡੇ ਕੋਲ 600 ਰੁਪਏ ਤੋਂ ਸਟਾਰਟ ਹੋ ਕੇ ਤੁਹਾਨੂੰ 1500, 2000 ਦੀ ਰੇਂਜ ਤੱਕ ਮਿਲੂਗੀ ਜੀ। ਸੋ ਚੈੱਕ ਕਰੋ ਜੀ, ਇਹਦੇ ਨਾਲ ਵੀ ਸਟੋਲ ਤੁਸੀਂ ਦੇਖ ਸਕਦੇ ਆ, ਬਹੁਤ ਹੀ ਹੈਵੀ ਸਟੋਲ ਆ ਜੀ। ਸੋ ਚੈੱਕ ਕਰੋ ਜੀ। ਲਓ ਜੀ, ਸੋ ਇਸ ਵਾਰੀ ਵੀ ਅਸੀਂ ਜਿਹੜੀ ਆ ਬੱਚਿਆਂ ਦੀ ਜੈਕਟਾਂ ਜਿਹੜੀਆਂ ਆ, 450, 500 ਵਾਲੀ ਜੈਕਟਾਂ ਅਸੀਂ ਦੇਣ ਜਾ ਰਹੇ ਹਾਂ 1000 ਦੀਆਂ ਤਿੰਨ। ਸੋ ਚੈੱਕ ਕਰੋ ਜੀ। ਸੋ ਇਹਦੇ ਵਿੱਚ ਸਾਈਜ਼ ਜਿਹੜੇ ਆ 22, 26 ਤੋਂ ਲੈ ਕੇ 28, 32, 34, 36 ਤੱਕ ਜਿਹੜਾ ਸਾਈਜ਼ ਆ ਅਵੇਲੇਬਲ ਹੋਊਗਾ। ਸੋ ਤੁਸੀਂ ਦੇਖ ਸਕਦੇ ਆ ਚਾਈਨੀਜ਼ ਜੈਕਟਾਂ ਆ, ਬਹੁਤ ਹੀ ਵਧੀਆ। ਸੋ ਅਸੀਂ ਦੇਣ ਜਾ ਰਹੇ ਹਾਂ 1000 ਦੀਆਂ ਤਿੰਨ। ਸੋ ਚੈੱਕ ਕਰੋ ਜੀ। ਸੋ ਬੱਚੇ ਦੀ ਕੁਆਲਿਟੀ ਜਿਹੜੀ ਆ ਚਾਈਨੀਜ਼ ਦੇ ਵਿੱਚ ਆ ਗਈ ਹੋਈ ਆ। ਸੋ ਅਸੀਂ ਦੇਣ ਜਾ ਰਹੇ ਹਾਂ 1000 ਦੀਆਂ ਤਿੰਨ। ਜਿਹੜੀ ਜੈਕਟ ਬਾਜ਼ਾਰ ਦੇ ਵਿੱਚ 500, 600 ਵਿਕਦੀ ਆ, ਸੋ ਅਸੀਂ ਕਰਦੇ ਹਾਂ ਜੀ 1000 ਦੀਆਂ ਤਿੰਨ। ਸੋ ਉਸ ਤੋਂ ਬਾਅਦ ਵਾਰੀ ਆਉਂਦੀ ਆ ਜੀ ਲੇਡੀਜ਼ ਜੈਕਟਾਂ ਦੀ। ਸੋ ਲੇਡੀਜ਼ ਜੈਕਟ ਜਿਹੜੀ ਸਾਡੇ ਕੋਲ 500 ਰੁਪਏ ਤੋਂ ਸਟਾਰਟ ਆ। ਸੋ ਅਸੀਂ ਹਰ ਵਾਰ ਦੀ ਤਰ੍ਹਾਂ 500 ਰੁਪਈਆ ਜਿਹੜੀ ਆ ਲੇਡੀਜ਼ ਜੈਕਟ ਦੇ ਰਹੇ ਆ ਔਰ ਜੈਂਟਸ ਜੈਕਟ ਵੀ ਜਿਹੜੀ ਆ 500 ਰੁਪਏ ਤੋਂ ਸਟਾਰਟ ਦੇ ਰਹੇ ਆ। ਸੋ ਤੁਸੀਂ ਚੈੱਕ ਕਰੋ, ਦੇਖੋ ਜੀ, ਸਾਰਾ ਫਰੈਸ਼ ਦਾ ਸਟਾਕ ਆ ਗਿਆ ਆ। ਸੋ ਸਟਾਕ ਅਸੀਂ ਜਿਹੜਾ ਆ ਆਪਣੇ ਕੋਲ ਅਵੇਲੇਬਲ ਕਰ ਲਿਆ ਹੋਇਆ ਆ। ਸੋ ਤੁਸੀਂ ਲੋਹੜੀ ਤੱਕ ਜਿਹੜਾ ਆ ਇਹਦਾ ਫਾਇਦਾ ਉਠਾ ਸਕਦੇ ਆ ਜੀ। ਸੋ ਚੈੱਕ ਕਰੋ ਜੀ, ਲੇਡੀਜ਼ ਜੈਕਟ ਜਿਹੜੀ ਆ L, XL, double XL 500 ਰੁਪਏ ਤੋਂ ਸਟਾਰਟ ਆ। 4445 ਜਿਹੜੀ ਆ ਉਹ 1500 ਦੀਆਂ ਦੋ ਦਿੱਤੀਆਂ ਜਾਣਗੀਆਂ। ਸੋ ਆਹ ਵਾਲੀ ਜੈਕਟ ਜਿਹੜੀ ਆ ਪਹਿਲਾਂ ਅਸੀਂ 1000 ਰੁਪਏ ਦੀ ਵੇਚੀ ਆ, ਹੁਣ ਇਹ ਨਾ 1000 ਆ ਨਾ 800 ਆ, ਸਿਰਫ 500 ਰੁਪਏ ਦੀ। 500 ਰੁਪਏ ਤੋਂ ਸਟਾਰਟ ਆ ਜੀ। ਸੋ ਜੈਕਟ ਦੇ ਕਲਰ ਚੈੱਕ ਕਰ ਸਕਦੇ ਆ। ਸਾਡੇ ਕੋਲੇ ਜੈਕਟ ਜਿਹੜੀ L, XL, double XL gents jacket 500 ਰੁਪਏ ਤੋਂ ਸਟਾਰਟ ਆ ਜੀ। ਸੋ ਚੈੱਕ ਕਰੋ ਜੀ। ਸੋ ਆਓ ਤੁਹਾਨੂੰ ਵੈਰਾਈਟੀ ਦਿਖਾਉਂਦੇ ਆ ਅੱਗੇ। ਸੋ ਇਸ ਤੋਂ ਬਾਅਦ ਜਿਹੜੀਆਂ ਸਾਡੇ ਕੋਲ ਇੰਪੋਰਟਡ ਜੈਕਟਾਂ ਆਈਆਂ ਹੋਈਆਂ ਵਾ, ਸੋ ਚਾਈਨੀਜ਼ ਦੇ ਵਿੱਚ। ਸੋ ਇਹ ਜੈਕਟ ਜਿਹੜੀ ਆ ਬਾਜ਼ਾਰ ਦੇ ਵਿੱਚ 1200, 1300, 1500 ਮਿਲੂਗੀ, ਜਿਹੜੀ ਆਪਾਂ 1000 ਦੀ ਦੇਣ ਜਾ ਰਹੇ ਆ। ਸੋ ਚੈੱਕ ਕਰੋ ਵੈਰਾਈਟੀ। ਲਓ ਜੀ, ਤੁਸੀਂ ਵੈਰਾਈਟੀ ਚੈੱਕ ਕਰੋ, ਬਹੁਤ ਹੀ ਪ੍ਰੀਮੀਅਮ ਜਿਹੜੀ ਕੁਆਲਿਟੀ ਆ, ਜਿਹੜੀ ਕਿ ਸ਼ੋਰੂਮਾਂ ਦੇ ਵਿੱਚ ਜਿਹੜੀ ਮਿਲਦੀ ਆ। ਸੋ ਸੇਮ ਅਸੀਂ ਉਹੀ ਲੈ ਕੇ ਆਏ ਆ ਜੀ। ਸੋ ਸਾਰੇ ਜਿਹੜੇ ਆ ਸਿਰਫ 1000 ਜੀ।
ਕੀ ਪ੍ਰਾਈਸ ਹੈ ਭਾਈ ਇਹਦਾ?
L, XL, double XL 1000 ਦੀ ਆ ਤੇ ਜਿਹੜੀ 4445 ਹੋਊਗੀ ਉਹਦਾ ਰੇਟ ਹੋਊਗਾ ਜੀ ਸਿਰਫ 1200 ਰੁਪਇਆ।
ਸੋ ਚੈੱਕ ਕਰੋ ਜੀ, ਸਾਰੀਆਂ ਇੰਪੋਰਟਡ ਜੈਕਟਾਂ ਲੈ ਕੇ ਆਏ ਆ ਔਰ ਚਾਈਨੀਜ਼ ਦੇ ਵਿੱਚ। ਲਓ ਜੀ, ਹੈੱਡਫੋਨ ਵਾਲੀ ਜੈਕਟ। ਲਓ ਜੀ, ਸੋ ਜੈਕਟ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਪਹੁੰਚ ਚੁੱਕੀ ਆ। ਸੋ ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਸੋ ਇਹ ਸੇਲ ਜਿਹੜੀ ਆ ਲੋਹੜੀ ਤੱਕ ਰਹਿਣੀ ਆ। ਲਓ ਜੀ, ਸੋ ਇਸ ਤੋਂ ਬਾਅਦ ਸਾਡੇ ਕੋਲੇ ਹਾਫ ਜੈਕਟ ਜਿਹੜੀਆਂ ਚਾਈਨੀਜ਼ ਆਈਆਂ ਹੋਈਆਂ ਵਾ, ਇਹਦਾ ਰੇਟ ਜਿਹੜਾ ਆ ਮਾਰਕੀਟ ਦੇ ਵਿੱਚ 1000 1200 ਆ, ਅਸੀਂ ਦੇਣ ਜਾ ਰਹੇ ਆ ਸਿਰਫ 1500 ਦੀਆਂ ਦੋ। ਸੋ ਚੈੱਕ ਕਰੋ ਜੀ, ਬਹੁਤ ਹੀ ਵਧੀਆ ਕੁਆਲਿਟੀ ਆ। ਸੋ ਮੇਰਾ ਵੀਰ, ਜਿਹੜੀਆਂ ਚੀਜ਼ਾਂ ਸੇਮ ਸ਼ੋਰੂਮਾਂ ਦੇ ਵਿੱਚ ਆ, ਸਾਡੇ ਕੋਲ ਉਹੀ ਚੀਜ਼ਾਂ ਹੈਗੀਆਂ, ਉਹ ਵੀ ਘੱਟ ਰੇਟ ਤੇ। ਸੋ ਚੈੱਕ ਕਰੋ ਜੀ। ਸੋ ਜੈਕਟਾਂ ਜਿਹੜੀਆਂ ਪ੍ਰੀਮੀਅਮ ਤੋਂ ਪ੍ਰੀਮੀਅਮ ਕੁਆਲਿਟੀ ਦੀਆਂ ਆ, ਜਿਹੜੀਆਂ ਕਿ ਹੁਣ ਲੇਟੈਸਟ ਚੱਲਦੀਆਂ ਪਈਆਂ ਆ। ਲਓ ਜੀ, ਇਸ ਤੋਂ ਬਾਅਦ ਜਿਹੜੇ ਬ੍ਰਾਂਡਡ ਜਿਹੜੇ ਆਪਣੇ ਕੋਲ ਬਲੇਜ਼ਰ ਆ, ਸੋ ਬਲੇਜ਼ਰ ਦੀ ਰੇਂਜ ਪਿਛਲੀ ਵਾਰੀ ਵੀ ਅਸੀਂ ਬਹੁਤ ਹੀ ਘੱਟ ਦਿੱਤੀ ਸੀ ਪੂਰੇ ਬਾਜ਼ਾਰ ਨਾਲੋਂ। ਸੋ ਇਸ ਵਾਰੀ ਵੀ ਬਲੇਜ਼ਰ ਦੀ ਰੇਂਜ ਜਿਹੜੀ ਆ 1500 ਆ, ਜਿਹੜੀ ਮਾਰਕੀਟ ਦੇ ਵਿੱਚ ਇਹਦੀ ਰੇਂਜ ਆ 4500, 5000, ਅਸੀਂ ਦੇਣ ਜਾ ਰਹੇ ਆ ਸਿਰਫ 1500 ਚ। ਸੋ ਚੈੱਕ ਕਰੋ ਕਲਰ ਚਾਰਟ ਜੀ। ਸੋ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਜਿਹੜੇ ਬਲੇਜ਼ਰ ਆ, ਸੋ ਅਸੀਂ ਦੇਣ ਜਾ ਰਹੇ ਹਾਂ ਸਿਰਫ 1500 ਦੀ ਰੇਂਜ। ਸੋ ਕਲਰ ਚਾਰਟ ਚੈੱਕ ਕਰੋ ਜੀ। ਸੋ ਕੋਈ ਵੀ ਮੇਰਾ ਵੀਰ ਦਸੂਹੇ ਦੇ ਵਿੱਚ, ਕੋਈ ਵੀ ਲੁਧਿਆਣੇ ਦੇ ਵਿੱਚ, ਜਲੰਧਰ ਦੇ ਵਿੱਚ ਇਦਾਂ ਦੇ ਰੇਟ ਨਹੀਂ ਦਊਗਾ ਜਿਹੜੇ ਕਿ ਸਾਡੇ ਕੋਲ ਅਵੇਲੇਬਲ ਹੋਣਗੇ ਜੀ। ਸੋ ਸਿਰਫ 1500 ਦੀ ਰੇਂਜ 'ਚ ਚੈੱਕ ਕਰੋ ਜੀ। ਹਰ ਤਰ੍ਹਾਂ ਦੀ ਕੁਆਲਿਟੀ ਆ, ਹਰ ਤਰ੍ਹਾਂ ਦੇ ਸਾਈਜ਼ ਆ, L, XL, XXL ਤੋਂ ਲੈ ਕੇ 444 5।